ਅੱਜ ਮਿਤੀ 3/7/2025 ਨੂੰ ਪੁਰਤਗਾਲ ਦੀਆਂ ਵੱਖ-ਵੱਖ ਭਾਈਚਾਰਿਆਂ ਵਿੱਚੋਂ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਮੁਸਲਿਮ ਭਾਈਚਾਰਾ ਦੇ ਮੈਂਬਰਾਂ ਵੱਲੋਂ ਬਲਾਕ ਸ਼ਗਿਰਦ ਦੇ ਹੈੱਡਕੁਆਟਰ ਦੇ ਵਿੱਚ ਇੱਕ ਮੀਟਿੰਗ ਜਿਹੜੀ ਰੱਖੀ ਗਈ ਸੀਗੀ, ਉਹਦੇ ਵਿੱਚ ਅਸੀਂ ਸਾਰਿਆਂ ਨੇ ਜਾ ਕੇ ਉਹਨਾਂ ਨਾਲ ਮੀਟਿੰਗ ਵਾਸਤੇ ਗਏ, ਜਿਹਦੇ ਵਿੱਚ ਜਿਹੜੇ ਵਿਸ਼ੇ ਸਨ, ਉਹ ਪਹਿਲਾ ਵਿਸ਼ਾ ਸੀਗਾ SIS ਦੇ ਜਿਹੜੇ ਕਿ ਪ੍ਰੋਬਲਮ ਹੁੰਦੀ ਪਈ ਹੈ ਸਾਡੇ ਬੰਦਿਆਂ ਨੂੰ ਜਿਨ੍ਹਾਂ ਦੇ ਪੇਪਰਸ ਦੇ ਬਲੌਕ ਹੋਏ ਪਏ ਨੇ। ਦੂਸਰਾ ਵਿਸ਼ਾ ਸੀਗਾ ਪੁਰਤਗਾਲ ਦੇ ਵਿੱਚ ਜਿਹੜੇ ਮਾਈਗ੍ਰੈਂਟਸ ਰਹਿੰਦੇ ਪਏ ਆ, ਉਹਨਾਂ ਨਾਲ ਵਿਤਕਰਾ ਤੇ ਹੇਟ ਸਪੀਚ ਦਾ ਸੀਗਾ। ਇਹ ਸਾਰੀਆਂ ਗੱਲਾਂ ਉਹਨਾਂ ਨਾਲ ਜਦੋਂ ਕੀਤੀਆਂ ਤੇ ਇਸ ਮੁੱਦਿਆਂ ਦੇ ਉੱਤੇ ਜਿਹੜੀ ਉਹਨਾਂ ਦੇ ਵਰਕਰਾਂ ਨੇ ਸਾਡੀ ਗੱਲਬਾਤ ਹੋਈ, ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਸਾਰੀ ਗੱਲਬਾਤ ਤੋਂ ਮਗਰੋਂ ਕਿ ਜੋ ਵੀ ਅਸੀਂ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਆ, ਇਹ ਸਾਰੀ ਇਨਫੋਰਮੇਸ਼ਨ ਉਹ ਆਪਣੇ ਪਾਰਲੀਮੈਂਟ, ਆਪਣੇ ਮੈਂਬਰਸ ਦੇ ਤੱਕ ਪਹੁੰਚਾਉਣਗੇ ਤੇ ਉਹਨੂੰ ਪਾਰਲੀਮੈਂਟ ਦੇ ਵਿੱਚ ਉਹ ਸਾਡੀ ਆਵਾਜ਼ ਬਣ ਕੇ ਉਹ ਆਪਣੀ ਆਵਾਜ਼ ਦੇ ਵਿੱਚ ਉਹ ਚੀਜ਼ਾਂ ਉਹਨਾਂ ਨੂੰ ਦੱਸਣਗੇ। ਤੇ ਨਾਲੇ ਉਹਨਾਂ ਨੇ ਸਾਨੂੰ ਇਹ ਵੀ ਇੱਕ ਸੁਜੈਸ਼ਨ ਦਿੱਤਾ ਕਿ ਜਿਸ ਤਰੀਕੇ ਨਾਲ ਤੁਸੀਂ ਸਾਡੇ ਨਾਲ ਬੈਠੇ ਹੋ, ਬਾਕੀ ਦੀਆਂ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਕਿ ਲੈਫਟ ਵਿੰਗ ਜਿਹਨੂੰ ਕਹਿ ਦਿੱਤਾ ਜਾਂਦਾ ਆ, ਤੁਸੀਂ ਉਹਨਾਂ ਨਾਲ ਵੀ ਮੀਟਿੰਗਸ ਕਰੋ ਤੇ ਉਹਨਾਂ ਨੂੰ ਵੀ ਇਹੋ ਹੀ ਕਹੋ ਕਿ ਜਿੱਦਾਂ ਅਸੀਂ ਤੁਹਾਡੀ ਆਵਾਜ਼ ਚੁੱਕ ਰਹੇ ਹਾਂ, ਉਹ ਵੀ ਤੁਹਾਡੀਆਂ ਆਵਾਜ਼ਾਂ ਚੁੱਕਣ। ਉਹ ਜਿਹੜਾ ਸਾਰੀਆਂ ਆਵਾਜ਼ਾਂ ਰਲ ਕੇ ਹੋਣਗੀਆਂ ਤੇ ਉਹਦਾ ਜਿਹੜਾ ਇਫੈਕਟ ਆ, ਉਹ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਮਿਲੇ। ਹੋ ਸਕਦਾ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਰਹਿ ਗਈਆਂ ਹੋਣ। ਅਸੀਂ ਹੁਣ ਸਾਰੇ ਰਲ ਕੇ ਚੱਲੇ ਆ। ਬਾਕੀ ਸਾਨੂੰ ਸਾਰਿਆਂ ਨੂੰ ਸਾਨੂੰ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ ਆ ਤੇ ਵੀਰ ਭਰਾ ਭੈਣਾਂ ਮਿਲ ਜੁਲ ਕੇ ਆਪਾਂ ਇਸ ਜਿਹੜੇ ਮੁੱਦੇ ਦੇ ਉੱਤੇ ਰਲੀਏ ਤੇ ਅੱਗੇ ਤੋਂ ਆਉਣ ਵਾਲੇ ਜਿਹੜਾ ਟਾਈਮ ਆ, ਜਿੱਦਾਂ ਜਿੱਦਾਂ ਵੀ ਸਾਡਾ ਜਿਹੜੀ ਜਿਹੜੀ ਮੀਟਿੰਗ ਹੋਇਆ ਕਰੇਗੀ, ਸਾਰੇ ਗੁਰਦੁਆਰੇ ਮਿਲ ਕੇ ਜਾਂ ਬਾਕੀ ਜਿਹੜੀਆਂ ਕਮਿਊਨਿਟੀ ਸਾਡੇ ਨਾਲ ਅੱਜ ਬੈਠੀਆਂ ਤੇ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਸੀਗੀ, ਅਸੀਂ ਤੁਹਾਨੂੰ ਸਾਰਿਆਂ ਨੂੰ ਉਹਨਾਂ ਦੀ ਜਾਣਕਾਰੀ ਵੀ ਦਵਾਂਗੇ। ਹੋ ਸਕਦਾ ਕਿ ਅਗਲੀ ਵਾਰੀ ਜਦੋਂ ਕੋਈ ਸੰਦੇਸ਼ ਦਿੱਤਾ ਜਾਵੇ, ਕੋਈ ਦੂਜੀ ਕਮਿਊਨਿਟੀ ਦਾ ਬੰਦਾ ਵੀ ਸਾਡੇ ਗੁਰਦੁਆਰੇ ਆ ਕੇ ਉਸ ਨੂੰ ਇਸੇ ਸਟੇਜ ਦੇ ਉੱਤੋਂ ਤੁਹਾਡੇ ਸਾਰਿਆਂ ਦੇ ਨਾਲ ਜਿਹੜਾ ਆ ਉਹ ਉਹਨਾਂ ਨੂੰ ਕਨਵੇ ਕੀਤਾ ਜਾਵੇ।
ਜੋ ਵੀ ਗੱਲ ਹੋਊਗੀ ਇਸੇ ਸਟੇਜ ਤੋਂ।
ਜਿਹੜੀ ਵੀ ਗੱਲ ਹੋਵੇਗੀ ਸਾਡੀ, ਜਦ ਉਹ ਸਟੇਜ Albufeira ਦੀ ਆ ਜਾਂ ਸੰਤ ਅੰਤੋਨੀਓ ਦੀ ਆ, ਉਹ ਮਰੀਆਂ ਗ੍ਰਾਂਦੇ ਦੀ ਆ, ਜਿੱਥੇ ਜਿੱਥੇ ਵੀ ਗੁਰੂ ਸਾਹਿਬ ਵਿਰਾਜਮਾਨ ਨੇ, ਜਿੱਥੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਆ, ਉਹ ਸਟੇਜਾਂ ਹਰ ਇੱਕ ਸਿੱਖ, ਉਹ ਜਿੱਦਾਂ ਦਾ ਸਾਡਾ ਰਾਈਟ ਆ, ਉੱਦਾਂ ਸਾਰਿਆਂ ਦਾ ਤੁਹਾਡਾ ਵੀ ਰਾਈਟ ਆ। ਤੇ ਅਸੀਂ ਹਰ ਇੱਕ ਕੋਸ਼ਿਸ਼ ਕਰਾਂਗੇ ਕਿ ਜਿੰਨੀਆਂ ਵੀ ਮੀਟਿੰਗਸ ਨੇ, ਉਹ ਸਾਰੀਆਂ ਮੀਟਿੰਗਸ ਹਰ ਇੱਕ ਸਟੇਜ ਦੇ ਉੱਤੇ ਲੈ ਕੇ ਜਾਈਆਂ ਜਾਣ ਤੇ ਪੋਲੀਟੀਕਲੀ ਆਪਣੀ ਕਮਿਊਨਿਟੀ ਨੂੰ ਕਿੱਦਾਂ ਜੋੜ ਸਕਦੇ ਹਾਂ ਤੇ ਕਿੱਦਾਂ ਐਕਟਿਵ ਕਰ ਸਕਦੇ ਹਾਂ, ਆਉਣ ਵਾਲੇ ਸਮੇਂ 'ਚ ਤੁਹਾਨੂੰ ਸਾਰਿਆਂ ਨੂੰ ਦੱਸਿਆ ਵੀ ਜਾਊਗਾ। ਇਹਦੇ ਉੱਤੇ ਜੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਆਪਣਾ ਸੁਝਾਅ ਦੇਣਾ ਹੋਵੇ, ਤੁਸੀਂ ਗੁਰਦੁਆਰੇ ਦੇ ਇੱਕ ਪ੍ਰਬੰਧਕ ਕਮੇਟੀਆਂ ਨੂੰ ਮਿਲ ਕੇ ਤੇ ਆਪਣੇ ਸੁਝਾਅ ਦੇ ਸਕਦੇ ਹੋ। ਚੰਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।